ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਮੱਝਾਂ ਤੇ ਪਹੁੰਚੀਆਂ ਹੋਈਆਂ। ਕਰ ਲਓ ਦਰਸ਼ਨ ਦੀਦਾਰੇ ਤੇ ਲੈ ਲੈਣੇ ਜਾਣਕਾਰੀ। ਆਪਣੀ ਆ ਬਾਈ ਆ ਮੱਝ?
ਹਾਂ ਬਾਈ।
ਕੀ ਰੇਟ ਕਰਤਾ ਇਹਦਾ?
ਰੇਟ ਤਾਂ ਡੇਢ ਮੰਗਦੇ।
ਕਿਹੜੇ ਪਹਿਲੇ ਸੂਈ ਸੂਈ ਆ?
ਦੂਜਾ ਸੂਆ।
ਦੂਜਾ ਸੂਆ ਸੂਈ ਹੋਈ ਆ, ਡੇਢ ਲੱਖ ਰੇਟ ਆ। ਆ ਤਾਂ ਨਹੀਂ ਆਪਣੀ?
ਇਹ ਤਾਂ ਆਪਣੀ।
ਅੱਛਾ। ਉਹ ਡਬਲ ਮੱਝ ਪਹੁੰਚੀਆਂ ਹੋਈਆਂ ਬਾਈ ਜੀ ਮੰਡੀ ਧਨੌਲਾ ਤੇ। ਖੜੀ ਆ ਬਹੁਤ ਡਬਲ ਮੱਝ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਮੰਡੀ ਧਨੌਲਾ ਤੇ ਚੰਗੀਆਂ ਰੌਣਕਾਂ ਲੱਗੀਆਂ, ਗਿਆਰਾਂ ਤਰੀਕ ਦੀ ਲੱਗਦੀ ਆ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਦੇਖ ਲਓ ਸੰਗਾਰੀਆਂ ਖੜੀਆਂ। ਵੀਡੀਓ ਲੱਗੀ ਜਾਂਦੇ ਆ। ਬਾਈ, ਕੀ ਰੇਟ ਕਰਿਆ ਇਹਦਾ ਵੀਰੇ? ਇੱਕ ਪੈਂਤੀ। ਕਿਹੜੇ ਸੂਈ ਸੂਈ ਆ? ਦੂਜਾ ਸੂਆ ਸੂਈ ਹੋਈ, ਇੱਕ ਪੈਂਤੀ ਰੇਟ ਹੈ ਇਹਦਾ। ਜਾ ਭਰਾ। ਬਹੁਤ ਭਾਰੀ ਗਿਣਤੀ 'ਚ ਮੱਝਾਂ ਪਹੁੰਚੀਆਂ ਬਾਈ ਜੀ। ਕਰ ਲਓ ਚੈੱਕ ਤਸੱਲੀ ਨਾਲ। ਸੌਦੇ ਹੋਈ ਜਾਂਦੇ ਆ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ। ਆਈ ਦੀ ਆਇਆ ਖੜੀ ਕਰ। ਬਹੁਤ ਸੋਹਣੀ ਝੋਟੀ ਲੈ ਕੇ ਆਇਆ ਬਾਈ ਕੱਟੀ, ਬਹੁਤ ਵਧੀਆ ਘੁੰਗਰੂਆਂ ਵਾਲੀ ਬਾਈ ਜੀ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਬਾਈ ਸਵਾ ਕੁ ਸਾਲ ਦੀ ਹੈ।
ਸਵਾ ਸਾਲ ਦੀ ਕੱਟੀ ਆ, ਬਹੁਤ ਸੋਹਣੀ ਬਾਈ ਮੰਡੀ ਤੇ ਲੈ ਕੇ ਪਹੁੰਚਿਆ ਹੋਇਆ। ਕੀ ਰੇਟ ਕਰਿਆ ਵੀਰੇ ਦਾ?
ਰੇਟ ਬਾਈ ਇਹ ਪੈਂਤੀ ਹਜ਼ਾਰ ਦੀ ਦੇਣੀ ਹੈ ਬਸ।
ਪੈਂਤੀ ਹਜ਼ਾਰ ਦੀ ਦੇਣੀ ਆ ਬਾਈ ਕਹਿੰਦਾ। ਨੰਬਰ ਬੋਲ।
ਇਕਿਆਸੀ ਚਾਰ ਸੌ ਬਾਹਠ ਇਕਹੱਤਰ ਨੌ ਸੌ ਚਾਰ।
ਹੋਰ ਤਾਂ ਨਹੀਂ ਮੱਝ ਕੋਈ ਆਪਣੀ?
ਮੱਝਾਂ ਆਪਣੇ ਹੈਗੀਆਂ ਸੀ ਸੱਤ।
ਆਇਆ ਦੱਸ ਦੇ ਮਾੜਾ ਜਿਹਾ। ਬਾ ਖੋਲੀ ਨਹੀਂ ਦੇਈ ਜਾਈ ਜਾਣਕਾਰੀ। ਆਹ
ਆ ਮੱਝ ਵੀ ਆਪਣੀ ਹੈ।
ਇਹ ਕਿਹੜੇ ਸੂਈ ਸੂਈ ਪਈ ਆ?
ਇਹਦਾ ਸੂਆ ਤੀਜਾ ਬਾਈ।
ਤੀਜਾ ਸੂਆ ਸੂਈ ਪਈ। ਕਿੰਨਾ ਕੁ ਦੁੱਧ ਪਾਊ ਇਹ?
ਦੁੱਧ ਦੇ ਦਿੰਦੀ ਹੈ ਬਾਰਾਂ ਕਿੱਲੋ।
ਬਾਰਾਂ ਕਿਲੋ। ਇਹਦਾ ਕੀ ਰੇਟ ਕਰਤਾ?
ਇਹਦਾ ਰੇਟ ਤਾਂ ਇੱਕ ਪੈਂਤੀ ਕਰਦੇ ਆ।
ਇੱਕ ਪੈਂਤੀ ਰੇਟ ਆ ਬਾਈ ਜੀ। ਬਹੁਤ ਸੋਹਣੀ ਝੋਟੀ ਆ, ਤੀਜੇ ਸੂਏ ਸੂਈ ਪਈ ਆ। ਤੇ ਆ ਖੜੀ ਸਾਹਮਣੇ ਜਿਹੜੀ ਖੁੱਲੇ ਸਿੰਘਾਂ ਵਾਲੀ, ਇਹ ਕਿਹੜੇ ਸੂਏ ਸੂਈ ਆ?
ਆ ਵੀ ਆਪਣੀ ਹੈ। ਇਹਦਾ ਸੂਆ ਚੌਥਾ ਬਾਈ।
ਚੌਥਾ ਸੂਆ ਬਾਈ ਜੀ ਇਹਦਾ। ਕਿੰਨਾ ਕੁ ਦੁੱਧ ਪਾਊ ਇਹ?
ਦੁੱਧ ਦੇ ਦਿੰਦੀ ਆ ਬਾਈ ਤੇਰਾਂ ਚੌਦਾਂ ਕਿੱਲੋ।
ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਾ ਦੂ ਬਾਈ ਕਹਿੰਦਾ। ਤੇ ਕੀ ਰੇਟ ਕਰਿਆ ਬਾਈ ਇਹਦਾ?
ਰੇਟ ਇਹਦਾ ਬਾਈ ਇੱਕ ਪੱਚੀ ਕਰਦੇ ਆ।
ਇੱਕ ਪੱਚੀ ਰੇਟ ਇਹਦਾ। ਰੇਟ ਠੀਕ ਆ ਬਾਈ ਜੀ।
ਕੱਲ ਲੰਡੀ ਮੱਝ ਆਪਣੇ ਲਵੇ।
ਇੱਕ ਆ ਲੰਡੀ ਮੱਝ ਆ ਗਈ ਕਹਾਂ। ਇਹ ਕਿਵੇਂ ਸੂਣ ਵਾਲੀ ਸੂਈ ਆ?
ਸੂਣ ਵਾਲੀ ਹੈ ਬਾਈ।
ਸੂਣ ਵਾਲੀ ਕਿਹੜੇ ਸੂਏ?
ਇਹਦਾ ਤੀਜਾ ਸੂਆ।
ਤੀਜਾ ਸੂਆ ਸੂਣ ਵਾਲੀ ਆ ਬਾਈ ਜੀ। ਇਹਦਾ ਕੀ ਰੇਟ ਕਰਤਾ?
ਇਹਦਾ ਮੁੱਲ ਇੱਕ ਦਸ।
ਇੱਕ ਦਸ ਇਹਦਾ ਮੁੱਲ। ਮੁੱਲ ਸਾਰੀਆਂ ਦੇ ਠੀਕ ਆ ਬਾਈ ਦੇ।
ਦੁੱਧ ਇਹ ਵੀ ਦੇ ਦੂ ਦਸ ਗਿਆਰਾਂ ਕਿੱਲੋ।
ਚੰਗੀਆਂ ਦੁੱਧ ਵਾਲੀਆਂ ਮੱਝਾਂ, ਇਹ ਲੰਡੀ ਮੱਝ ਆ। ਬਸ ਕਾ ਵੀ ਆ ਕਹਾਣੀ ਆਪਣੀ।
ਇਹ ਉਹ ਬਾਈ ਦੀ ਹੈ ਦੂਜੀ।
ਇਹਦਾ ਕੀ ਮੰਗਦਾ ਬਾਈ ਤੂੰ? ਇੱਕ ਤੀਹ। ਸੂਈ ਪਈ ਆ? ਦੂਜਾ ਸੂਆ ਸੂਈ ਹੋਈ ਆ। ਸੂਣ ਵਾਲੀ ਆ? ਸੂਣ ਵਾਲੀ ਆ ਬਾਈ ਜੀ, ਦੂਜੇ ਸੂਏ। ਇੱਕ ਤੀਹ ਰੇਟ ਹੈ ਇਹਦਾ। ਇਹਦਾ ਕੀ ਰੇਟ ਕਰਿਆ ਇੱਧਰਲੀ ਦਾ? ਇਹਦਾ ਡੇਢ ਆ। ਇਹ ਸੂਣ ਵਾਲੀ ਸੂਈ ਆ? ਤੀਜੇ ਸੂਏ ਸੂਈ ਹੋਈ ਆ। ਚੰਗੇ ਆਰਡਰ ਦੀ ਮੱਝ ਆ ਬਾਈ ਜੀ, ਬਹੁਤ ਵਧੀਆ। ਤੇ ਆਹ ਕਿਵੇਂ ਆ?
ਇਹ ਸੂਈ ਹੋਈ ਆ ਬੈਠਾ ਬੱਚਾ ਜੀ।
ਕਿਹੜੇ ਸੂਏ?
ਇਹ ਚੌਥੇ ਸੂਏ।
ਇਹਦਾ ਕੀ ਰੇਟ ਕਰਤਾ ਬਾਪੂ? ਇੱਕ ਪੰਦਰਾਂ ਇਹਦਾ ਰੇਟ ਆ ਬਾਈ ਜੀ, ਚੌਥੇ ਸੂਏ ਸੂਈ ਹੋਈ। ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਮਿਹਰ ਕਰੇ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।